ਕਿਸੇ ਨੇ ਸੱਚ ਹੀ ਕਿਹਾ ਕਿ ਪਿੰਡਾਂ ਵਾਲੇ ਲੋਕ ਭੋਲੇ ਭਾਲੇ ਹੁੰਦੇ ਨੇ। ਜੇਕਰ ਕੋਈ ਪਿੰਡ ਦੇ ਵਿੱਚ ਕੋਈ ਅਣਜਾਣ ਬੰਦਾ ਆ ਜਾਂਦਾ, ਜੇਕਰ ਕਿਸੇ ਘਰ ਦਾ ਪਤਾ ਦੱਸਦਾ, ਤਾਂ ਅਸੀਂ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੇ ਘਰ ਤੱਕ ਛੱਡਣ ਚਲੇ ਜਾਂਦੇ ਹਾਂ, ਜਦਕਿ ਅਸੀਂ ਉਸ ਲੋਕਾਂ ਤੋਂ ਅਣਜਾਣ ਹੁੰਦੇ ਹਾਂ, ਕਿਉਂਕਿ ਅੱਜ ਕੱਲ੍ਹ ਹੁਣ ਜ਼ਮਾਨਾ ਅਜਿਹਾ ਨਹੀਂ ਰਿਹਾ, ਕਿਉਂਕਿ ਹੁਣ ਲੋਕ ਪਤਾ ਪੁੱਛਣ ਦੀ ਬਜਾਏ ਉਹਨਾਂ ਦੇ ਨਾਲ ਅਜਿਹੀਆਂ ਹਰਕਤਾਂ ਕਰ ਜਾਂਦੇ ਨੇ ਕਿ ਲੋਕ ਹੈਰਾਨ ਹੋ ਜਾਂਦੇ ਨੇ। ਉਹ ਇਸ ਗੱਲ ਤੋਂ ਵੀ ਅਣਜਾਣ ਹੁੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਜਵਾ- ਸਵਾਰ ਦੋ ਨੌਜਵਾਨ ਮੁੰਡੇ ਆਉਂਦੇ ਨੇ, ਇੱਕ ਬਜ਼ੁਰਗ ਬੇਬੇ ਨੂੰ ਇਕੱਲੀ ਦੇਖਦੇ ਨੇ ਅ, ਸੁੰਨੀ ਗਲੀ ਦੇ ਵਿੱਚ, ਤਾਂ ਉਸ ਨੂੰ ਕਿਸੇ ਦਾ ਪਤਾ ਪੁੱਛਦੇ ਨੇ। ਇਸੇ ਦੌਰਾਨ ਜਦੋਂ ਉਹ ਬਜ਼ੁਰਗ ਮਾਤਾ, ਉਸ ਨੂੰ ਨਹੀਂ ਪਤਾ ਸੀ ਕਿ ਇਹ ਕਿਹੜੀ ਨੀਅਤ ਦੇ ਨਾਲ ਉਸ ਦੇ ਕੋਲ ਖੜੇ ਨੇ, ਤੇ ਜਦੋਂ ਮਾਤਾ ਉਹਨਾਂ ਨੂੰ ਪਤਾ ਪੁਤਾ ਦੱਸਣ ਲੱਗ ਜਾਂਦੀ ਆ ਵੀ ਭਾਈ ਫਲਾਣੇ ਦਾ ਘਰ ਉੱਥੇ, ਜਾਂ ਆਪਾਂ ਨੂੰ ਆਦਤ ਹੀ ਹੁੰਦੀ ਹੈ, ਜੇਕਰ ਆਪਾਂ ਨੂੰ ਕੋਈ ਰਸਤੇ ਵਿੱਚ ਰੋਕ ਕੇ ਕੋਈ ਐਡਰੈਸ ਪੁੱਛਦਾ ਜਾਂ ਕਿਸੇ ਦਾ ਨਾਂ ਪੁੱਛਦਾ, ਤਾਂ ਆਪਾਂ ਜ਼ਰੂਰ ਉਸ ਨੂੰ ਦੱਸਦੇ ਆ ਵੀ ਚਲੋ ਅਗਲੇ ਨੂੰ ਕੋਈ ਜ਼ਰੂਰਤ ਹੋਣੀ ਆ। ਪਰ ਅੱਜ ਕੱਲ੍ਹ ਸਮਾਂ ਨਹੀਂ ਰਿਹਾ। ਇਸ ਬਜ਼ੁਰਗ ਇਸ ਬਜ਼ੁਰਗ ਬੇਬੇ ਨੂੰ ਕਿਸੇ ਦਾ ਪਤਾ ਜਾਂ ਕਿਸੇ ਦਾ ਨਾਮ ਦੱਸਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਇਹ ਮੂੰਹ ਲੁਕੋ ਕੇ ਆਏ ਲੋਕ ਚੋਰ ਨਿਕਲੇ, ਜਿਨ੍ਹਾਂ ਨੇ ਕਿ ਬੇਬੇ ਦੀਆਂ ਬਾਲੀਆਂ ਲੁੱਟ ਲਈਆਂ। ਗਲੀ ਦੇ ਵਿੱਚ ਕੋਈ ਵੀ ਜਿਹੜਾ ਕਿ ਮੌਜੂਦ ਨਹੀਂ ਸੀ। ਸੋ ਸੁਚੇਤ ਹੋ ਕੇ ਰਿਹਾ ਕਰੋ, ਜੇਕਰ ਅਣਜਾਣ ਵਿਅਕਤੀ ਜਾਂ ਅਣਜਾਣ ਕੋਈ ਵੀ ਆ ਤੁਹਾਨੂੰ ਰਸਤੇ ਵਿੱਚ ਰੋਕਦਾ ਹੈ, ਤੁਹਾਨੂੰ ਰੋਕ ਕੇ ਪਤਾ ਪੁੱਛਦਾ, ਕਿਸ ਦਾ ਨਾਮ ਪੁੱਛਦਾ ਜਾਂ ਕੋਈ ਵੀ ਗੱਲ ਕਰਦਾ, ਤਾਂ ਉਸ ਦੇ ਉੱਤੇ ਕਦੇ ਵੀ ਭਰੋਸਾ ਨਾ ਕਰੋ। ਅੱਜ ਕੱਲ੍ਹ ਲੋਕ ਭਰੋਸੇਯੋਗ ਰਹੇ ਹੀ ਨਹੀਂ, ਕਿਉਂਕਿ ਲੋਕ ਭਰੋਸੇ ਦੇ ਨਾਂ ਦੇ ਉੱਤੇ ਲੋਕਾਂ ਦੇ ਨਾਲ ਠੱਗੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਸੇ ਤਰੀਕੇ ਦੇ ਨਾਲ ਇਸ ਬਜ਼ੁਰਗ ਮਾਤਾ ਦੇ ਨਾਲ ਹੋਇਆ, ਜਿਸ ਨੇ ਕਿ ਭਰੋਸਾ ਕੀਤਾ ਹੈ ਇਹਨਾਂ ਲੋਕਾਂ ਦੇ ਉੱਤੇ। ਉਸ ਨੂੰ ਕੀ ਪਤਾ ਸੀ ਕਿ ਇਹ ਮੂੰਹ ਲੁਕੋਈ ਆਏ ਲੋਕ ਇਹ ਚੋਰ ਹੋ ਸਕਦੇ ਨੇ, ਪਤਾ ਪੁੱਛਣ ਦੇ ਬਹਾਨੇ ਉਸ ਦੀਆਂ ਬਾਲੀਆਂ ਲੁੱਟ ਸਕਦੇ ਨੇ। ਇਹ ਬਜ਼ੁਰਗ ਮਾਤਾ ਬਿਲਕੁਲ ਅਣਜਾਣ ਸੀ। ਸੋ ਹੁਣ ਸਮਾਂ ਨਹੀਂ ਰਿਹਾ ਕਿਸੇ ਦੇ ਉੱਤੇ ਭਰੋਸਾ ਕਰਨ ਦਾ। ਕਿਸੇ ਨੂੰ ਵੀ ਜੇਕਰ ਤੁਹਾਨੂੰ ਕੋਈ ਸੁੰਨੀ ਗਲੀ ਦੇ ਵਿੱਚ, ਕਿਸੇ ਰਸਤੇ ਦੇ ਉੱਤੇ ਤੁਹਾਨੂੰ ਕੋਈ ਰੋਕ ਕੇ ਰਸਤਾ ਪੁੱਛਦਾ ਜਾਂ ਕੋਈ ਵੀ ਗੱਲ ਪੁੱਛਦਾ, ਤਾਂ ਉਸ ਤੋਂ ਉੱਤੋਂ ਖਾਸ ਕਰਕੇ ਸੁਚੇਤ ਰਿਹਾ ਜਾਵੇ, ਕਿਉਂਕਿ ਕੋਈ ਪਤਾ ਨਹੀਂ ਕਿ ਇਹ ਜਿਹੜਾ ਪਤਾ ਪੁੱਛਣ ਦੇ ਨਾਂ ਤੇ ਤੁਹਾਡੇ ਨਾਲ ਕਿਹੜੀ ਵਾਰਦਾਤ ਕਰ ਦੇਣ। ਦੇਖਿਆ ਜਾ ਰਿਹਾ ਕਿ ਅੱਜ ਕੱਲ੍ਹ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਚੋਰ ਸ਼ਰੇਆਮ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸੋ ਇਹਨਾਂ ਲੋਕਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ। Bureau report, Chankata news.